ਜਿਹੜੇ ਕਹਿੰਦੇ ਨੇ ਨਾ, ਇਹ ਜਿਹੜੇ ਬੀਜੇਪੀ ਵਾਲੇ ਖਾਸ ਤੌਰ ਤੇ ਜਾਂ ਕਾਂਗਰਸ ਵਾਲੇ, ਇਹਨਾਂ ਨੂੰ ਲੋਕ ਵੜਨ ਨਹੀਂ ਦਿੰਦੇ ਪਿੰਡਾਂ 'ਚ, ਕਹਿੰਦੇ ਆਮ ਆਦਮੀ ਪਾਰਟੀ ਕਰਾਉਂਦੀ ਹੈ। ਬਈ ਸਾਡਾ ਸਾਡਾ ਕੀ ਕਸੂਰ ਹੈ ਇਹ 'ਚ? ਉਹ ਭਾਈ ਬੀਜੇਪੀ ਵਾਲਿਓ, ਤੁਸੀਂ ਦਿੱਲੀ ਦੇ ਮਾਲਕ ਸੀ, ਤੁਸੀਂ ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ। ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਮਾਲਕ ਨੇ, ਉਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਹ 'ਚ ਕਿਹੜੀ ਗੱਲ ਹੈ? ਇਹ ਤਾਂ ਸਿੱਧਾ ਜਿਹਾ ਹਿਸਾਬ ਕਿਤਾਬ ਹੈ। ਉਦੋਂ ਬਥੇਰਾ ਮੈਂ ਦੋ ਦੋ ਵਜੇ ਤੱਕ ਰਾਤ ਨੂੰ ਬੈਠਾ ਹੋਇਆ, ਨਿਬੇੜ ਲੋ ਨਿਬੇੜ ਲੋ, ਨਾ ਜੀ ਅੜੀ ਰਹੇ ਅੜੀ ਰਹੇ। ਇੱਥੇ ਤਾਰਾਂ ਲਾਤੀਆਂ, ਖਨੌਰੀ ਮੁੰਡਾ ਸ਼ਹੀਦ ਹੋ ਗਿਆ ਸ਼ੁਭਕਰਨ, ਇੱਥੇ ਗੋਲੀਆਂ ਚਲਾਤੀਆਂ ਇੱਥੇ ਆਪਣਾ ਸ਼ੰਭੂ, ਤੇ ਫਿਰ ਹੁਣ ਭੁਗਤੋ। ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਕਿਸਾਨ ਦਿੱਲੀ ਕਿਉਂ ਆਤੇ ਹੈ? ਮੈਂ ਕਿਹਾ ਮੋਦੀ ਦਿੱਲੀ ਕਿਉਂ ਆਇਆ ਗੁਜਰਾਤ ਚੋਂ? ਕਹਿੰਦੇ ਉਹ ਤਾਂ ਜੀਤ ਕੇ ਆਇਆ। ਮੈਂ ਜੀਤ ਕੇ ਆਇਆ तो दिल्ली से देश चलता है, तो देश दिल्ली आएगा, मैं लाहौर भेजूं उनको? लाहौर जाना आसान है, उधर उधर तारें कम है, इधर तारें ज्यादा। ਕਮਾਲ ਹੈ ਯਾਰ, ਤੁਸੀਂ ਐਦਾਂ ਕਰ ਦੋਗੇ? ਸਾਡੇ ਪੁਰਖਿਆਂ ਨੇ ਸਾਨੂੰ ਦੇਸ਼ ਲੈ ਕੇ ਦਿੱਤਾ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਅਸ਼ਫਾਕ ਉੱਲਾ, ਉਹਨਾਂ ਦੀਆਂ ਕੁਰਬਾਨੀਆਂ ਨਾਲ ਦੇਸ਼ ਮਿਲਿਆ ਤੇ ਤੁਸੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ। ਆ ਜਦੋਂ ਆ ਜਦੋਂ ਵੰਡ ਹੋਈ ਹੈ ਸੰਤਾਲੀ ਵੇਲੇ, ਦਸ ਲੱਖ ਬੰਦਾ ਕਿਹਦਾ ਮਰਿਆ? ਆਪਣੇ ਮਾਮੇ, ਨਾਨੇ, ਚਾਚੇ, ਤਾਏ ਮਰੇ ਨੇ। ਅਸੀਂ ਦੇਸ਼ ਲੈ ਕੇ ਦਿੱਤਾ ਤੇ ਸਾਨੂੰ ਤੁਸੀਂ ਦੇਸ਼ ਦੀ ਰਾਜਧਾਨੀ 'ਚ ਨਹੀਂ ਜਾਣ ਦਿੰਦੇ। ਸਾਡੇ ਤੁਸੀਂ ਪੈਸੇ ਰੋਕੀ ਬੈਠੇ ਹੋ, ਸਾਡੀਆਂ ਤੁਸੀਂ ਝਾਕੀਆਂ ਛੱਬੀ ਜਨਵਰੀ ਚੋਂ ਕੱਢ ਦਿੰਦੇ ਹੋ, ਪੰਜਾਬ ਨਹੀਂ ਆਏਗਾ ਇਸ ਝਾਕੀ ਮੇ। ਮੈਂ ਤੁਸੀਂ ਕੌਣ ਹੋ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਝਾਕੀਆਂ ਮੈਂ ਕਿਹਾ ਪਿੰਡਾਂ 'ਚ ਦਿਖਾਊਂ, ਉਹ ਫਿਰਦੀਆਂ ਨੇ ਪਿੰਡਾਂ 'ਚ। ਸੋ ਪਿੰਡਾਂ 'ਚ ਫਿਰਦੀਆਂ ਨੇ ਝਾਕੀਆਂ ਹੁਣ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬੀਆਂ, ਜਿਹੜੀ ਗੱਲ ਜੱਚ ਗਈ ਜੱਚ ਗਈ। ਸੋ ਇਸ ਵਾਰ ਦੋਨੇ ਹੱਥ ਉੱਪਰ ਚੱਕ ਕੇ ਇਹ ਗੱਲ ਕਹਿ ਦੋ, ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਇਹਨਾਂ ਨੂੰ ਖਾਸ ਤੌਰ ਤੇ ਇਹਨਾਂ ਨੇ ਜਾਣਾ ਪਿੰਡਾਂ 'ਚ ਜਾਣਾ, ਇਹਨਾਂ ਨੇ ਹੁਣ ਅੱਗੇ ਸ਼ਹਿਰਾਂ ਕਸਬਿਆਂ ਜਾਣਾ, ਤਾਂ ਕਿ ਇੱਕ ਹੌਸਲੇ ਨਾਲ ਜਾਣ। ਇਨਕਲਾਬ ਥੋੜਾ ਜਿਹਾ ਹੋਰ ਕਰ ਦੂੰ, ਥੋੜਾ ਜਿਹਾ, ਮਤਲਬ ਇੱਧਰ ਪਟਿਆਲੇ ਵਾਲੇ ਮਹਿਲਾਂ ਤੱਕ ਤਾਂ ਸੁਣੇ। ਇਨਕਲਾਬ। ਜਿਹੜੇ ਕਹਿੰਦੇ ਨੇ ਨਾ, ਇਹ ਜਿਹੜੇ ਬੀਜੇਪੀ ਵਾਲੇ ਖਾਸ ਤੌਰ ਤੇ ਜਾਂ ਕਾਂਗਰਸ ਵਾਲੇ, ਇਹਨਾਂ ਨੂੰ ਲੋਕ ਵੜਨ ਨਹੀਂ ਦਿੰਦੇ ਪਿੰਡਾਂ 'ਚ, ਕਹਿੰਦੇ ਆਮ ਆਦਮੀ ਪਾਰਟੀ ਕਰਾਉਂਦੀ ਹੈ। ਬਈ ਸਾਡਾ ਸਾਡਾ ਕੀ ਕਸੂਰ ਹੈ ਇਹ 'ਚ? ਉਹ ਭਾਈ ਬੀਜੇਪੀ ਵਾਲਿਓ, ਤੁਸੀਂ ਦਿੱਲੀ ਦੇ ਮਾਲਕ ਸੀ, ਤੁਸੀਂ ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ। ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਮਾਲਕ ਨੇ, ਉਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਹ 'ਚ ਕਿਹੜੀ ਗੱਲ ਹੈ? ਇਹ ਤਾਂ ਸਿੱਧਾ ਜਿਹਾ ਹਿਸਾਬ ਕਿਤਾਬ ਹੈ।
ਉਦੋਂ ਬਥੇਰਾ ਮੈਂ ਦੋ ਦੋ ਵਜੇ ਤੱਕ ਰਾਤ ਨੂੰ ਬੈਠਾ ਹੋਇਆ, ਨਿਬੇੜ ਲੋ, ਨਿਬੇੜ ਲੋ। ਨਾ ਜੀ, ਅੜੀ ਰਹੇ, ਅੜੀ ਰਹੇ। ਇੱਥੇ ਤਾਰਾਂ ਲਾਤੀਆਂ ਖਨੌਰੀ, ਮੁੰਡਾ ਸ਼ਹੀਦ ਹੋ ਗਿਆ ਸ਼ੁਭ ਕਰਨ, ਇੱਥੇ ਗੋਲੀਆਂ ਚਲਾਤੀਆਂ ਇੱਥੇ ਆਪਣਾ ਸ਼ੰਭੂ, ਤੇ ਫਿਰ ਹੁਣ ਭੁਗਤੋ। ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਕਿਸਾਨ ਦਿੱਲੀ ਕਿਉਂ ਆਤੇ ਹੈ? ਮੈਂ ਕਿਹਾ ਮੋਦੀ ਦਿੱਲੀ ਕਿਉਂ ਆਇਆ ਗੁਜਰਾਤ ਚੋਂ? ਕਹਿੰਦੇ ਉਹ ਤਾਂ ਜੀਤ ਕੇ ਆਇਆ। ਮੈਂ ਜੀਤ ਕੇ ਆਇਆ तो दिल्ली से देश चलता है तो देश दिल्ली आएगा, मैं लाहौर भेजूं उनको? लाहौर जाना आसान है, उधर उधर तारें कम है, इधर तारें ज्यादा। ਕਮਾਲ ਹੈ ਯਾਰ, ਤੁਸੀਂ ਐਦਾਂ ਕਰ ਦੋਗੇ? ਸਾਡੇ ਪੁਰਖਿਆਂ ਨੇ ਸਾਨੂੰ ਦੇਸ਼ ਲੈ ਕੇ ਦਿੱਤਾ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਅਸ਼ਫਾਕ ਉੱਲਾ, ਉਹਨਾਂ ਦੀਆਂ ਕੁਰਬਾਨੀਆਂ ਨਾਲ ਦੇਸ਼ ਮਿਲਿਆ ਤੇ ਤੁਸੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ। ਆ ਜਦੋਂ ਆ ਜਦੋਂ ਵੰਡ ਹੋਈ ਹੈ ਸੰਤਾਲੀ ਵੇਲੇ, ਦਸ ਲੱਖ ਬੰਦਾ ਕਿਹਦਾ ਮਰਿਆ? ਆਪਣੇ ਮਾਮੇ, ਨਾਨੇ, ਚਾਚੇ, ਤਾਏ ਮਰੇ ਨੇ। ਅਸੀਂ ਦੇਸ਼ ਲੈ ਕੇ ਦਿੱਤਾ ਤੇ ਸਾਨੂੰ ਤੁਸੀਂ ਦੇਸ਼ ਦੀ ਰਾਜਧਾਨੀ 'ਚ ਨਹੀਂ ਜਾਣ ਦਿੰਦੇ। ਸਾਡੇ ਤੁਸੀਂ ਪੈਸੇ ਰੋਕੀ ਬੈਠੇ ਹੋ, ਸਾਡੀਆਂ ਤੁਸੀਂ ਝਾਕੀਆਂ ਛੱਬੀ ਜਨਵਰੀ ਚੋਂ ਕੱਢ ਦਿੰਦੇ ਹੋ, ਪੰਜਾਬ ਨਹੀਂ ਆਏਗਾ ਇਸ ਝਾਕੀ ਮੇ। ਮੈਂ ਤੁਸੀਂ ਕੌਣ ਹੋ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਝਾਕੀਆਂ ਮੈਂ ਕਿਹਾ ਪਿੰਡਾਂ 'ਚ ਦਿਖਾਊਂ, ਉਹ ਫਿਰਦੀਆਂ ਨੇ ਪਿੰਡਾਂ 'ਚ। ਸੋ ਪਿੰਡਾਂ 'ਚ ਫਿਰਦੀਆਂ ਨੇ ਝਾਕੀਆਂ ਹੁਣ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬੀਆਂ, ਜਿਹੜੀ ਗੱਲ ਜੱਚ ਗਈ ਜੱਚ ਗਈ। ਸੋ ਇਸ ਵਾਰ ਦੋਨੇ ਹੱਥ ਉੱਪਰ ਚੱਕ ਕੇ ਇਹ ਗੱਲ ਕਹਿ ਦੋ, ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ। ਇਹਨਾਂ ਨੂੰ ਖਾਸ ਤੌਰ ਤੇ ਇਹਨਾਂ ਨੇ ਜਾਣਾ ਪਿੰਡਾਂ 'ਚ ਜਾਣਾ, ਇਹਨਾਂ ਨੇ ਹੁਣ ਅੱਗੇ ਸ਼ਹਿਰਾਂ ਕਸਬਿਆਂ ਜਾਣਾ, ਤਾਂ ਕਿ ਇੱਕ ਹੌਸਲੇ ਨਾਲ ਜਾਣ। ਇਨਕਲਾਬ। ਥੋੜਾ ਜਿਹਾ ਹੋਰ ਕਰ ਦੂੰ, ਥੋੜਾ ਜਿਹਾ, ਮਤਲਬ ਇੱਧਰ ਪਟਿਆਲੇ ਵਾਲੇ ਮਹਿਲਾਂ ਤੱਕ ਤਾਂ ਸੁਣੇ। ਇਨਕਲਾਬ।
Subscribe to One India channel and never miss an update.